ਤਨ ਆਹੇ ਗੁਰ ਸਾਹਿਬ ਜੀ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ جب ہم ہوتے تب تو نہیں اب تو ہی میں نہیں انل اگم جیسے لہر میں وہ دغ جل کے ول جل ماہی جب ہم ہوتے تب تو نہیں اب تو ہی میں نہیں انل اگم جیسے لہر میو دد جل کے ول جل ماہی ਹੇਵੇ ਚਾ ਕਹੀਏ ਭ੍ਰਮ ਐਸ ਜੈਸਾ ਮੰਨਿਏ ਹੋਏ ਨਾ ਤਸਾ ਰਹਾਉ ਨਰਪਤ ਏਕ ਸਿੰਘਾਸਨ ਸੋਇਆ ਸਪਨੇ ਭਿਆ ਭੇਖਾਰੀ ਅਛਤ ਰਾਜ ਵਿਸ਼ਰਤ ਦੁਖ ਪਾਇਆ ਸੋਗਤ ਭਈ ਹਮਾਰੀ ਇਹ ਰਾਜ ਭਉ ਅੰਗ ਪ੍ਰਸੰਗ ਜੈਸੇ ਹੈ ਅਬ ਕਸ਼ਮਰਮ ਜਨਨਾ ਅਨਿਕ ਕਟਕ ਜੈਸੇ ਭੂਲ ਪਰ ਅਬ ਕਹਤੇ ਕਹਿ ਨਾ ਆਇ ਸਰਵੇ ਇਕ ਅਨੇਕ ਸੁਆਮੀ ਸਭ ਘਟ ਭਗ ਵੈ ਸੋਈ ਕਹਿ ਰਵੇ ਦਸ ਹੱਥ ਪੈਨੇਰੇ ਸਹਜ ਹੋਏ ਸੋ ਹੋਈ ਸਰਵੇ ਇਕਨੇਕ ਸੁਹਾਮੀ ਸਭ ਘਟ ਭਗਵੈ ਸੋਈ ਕਹਿ ਰਵਦਾ ਸ ਹੱਥ ਪੈ ਮੇਰਾ ਸਹਜ ਹੋਏ ਸੋ ਹੋਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤ ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਜਬ ਹਮ ਹੋਤੇ ਤਮ ਤੂੰ ਨਾਹੀ ਅਬ ਤੂੰ ਹੀ ਮੈਂ ਨਾਹੀ ਅਨਲ ਅਗਮ ਜੈਸੇ ਲਹਿਰ ਮੈਂ ਉਹਦਦ ਜਲ ਕੇਵਲ ਜਲ ਮਹੀਂ ਗੁਰੂ ਰੂਪ ਗੁਰੂ ਘਰ ਦੀ ਸਾ ਸੰਗਤ ਜੀ ਉਹਦਾ ਪਾਵਨ ਅਖਵਾਕ ਸ਼ਰੋਮਣੀ ਭਗਤ ਭਗਤ ਰਵਿਦਾਸ ਜੀ ਦੀ ਰਚਨਾ ਤੋਂ ਉਚਾਰਨ ਹੋਇਆ ਸੋਰਠਿ ਰਾਗ ਅੰਦਰ ਪਾਵਨ ਅੰਗ 657 ਤੇ 58 ਉੱਤੇ ਸੁਭਾਈ ਮਾਨ ਸਤਿਗੁਰ ਬਖਸ਼ਿਸ਼ ਕਰਦੇ ਨੇ ਦਾਤਾ ਜੀ ਜਦੋਂ ਤੱਕ ਮਨੁੱਖ ਦੇ ਅੰਦਰ ਮੈਂ ਮੇਰੀ ਹੈ ਉਦੋਂ ਤੱਕ ਤੂੰ ਨਹੀਂ ਵੱਸ ਸਕਦਾ ਤੇ ਜਿਸ ਦਿਨ ਤੂੰ ਆ ਕੇ ਵੱਸ ਜਾਂਦਾ ਮੈਂ ਮੇਰੀ ਮੁੱਕ ਜਾਂਦੀ ਹੈ ਅਹੰਕਾਰ ਹਮੈ ਖਤਮ ਹੋ ਜਾਂਦਾ ਏ ਇਹੋ ਜੀ ਅਵਸਥਾ ਬਣ ਜਾਂਦੀ ਹੈ ਜਿਵੇਂ ਸਮੁੰਦਰ ਤੇ ਸਮੁੰਦਰ ਦੀਆਂ ਲਹਿਰਾਂ ਉਹਨਾਂ ਵਿੱਚ ਜਿਵੇਂ ਕੋਈ ਫਰਕ ਨਹੀਂ ਰਹਿੰਦਾ ਮਨੁੱਖ ਵਿੱਚ ਤੇ ਨਿਰੰਕਾਰ ਵਿੱਚ ਕੋਈ ਫਰਕ ਨਹੀਂ ਰਹਿੰਦਾ ਪਰ ਇਹ ਅਵਸਥਾ ਉਦੋਂ ਬਣਦੀ ਹੈ ਜਦੋਂ ਕੋਈ ਨਿਰੰਕਾਰ ਦੇ ਸਿਮਰਨ ਦੇ ਨਾਲ ਜੁੜ ਜਾਏ ਤਾਂ ਹੀ ਸਤਿਗੁਰ ਕਹਿੰਦੇ ਜੈਸਾ ਸੇਵਾ ਤੈਸੋ ਹੋਏ ਜਿਹੋ ਜਿਹਦੇ ਨਾਲ ਛੁੜਾਂਗੇ ਇਹੋ ਜੇ ਬਣ ਜਾਵਾਂਗੇ ਕਿਤੇ ਗੁਰੂ ਕਿਰਪਾ ਨਾਲ ਅਵਸਥਾ ਬਣ ਜਾਏ ਕਿ ਤੂੰ ਤੂੰ ਕਰਤਾ ਤੂੰ ਹੂ ਆ ਮੁਜ ਮੈਂ ਰਹਾ ਨਾ ਹੂੰ ਜਦ ਆਪਾ ਪਰਦਾ ਮਿਟ ਗਿਆ ਜਤ ਦੇਖੋ ਤਾ ਤੂੰ ਤੇ ਜੀਵਨ ਸਫਲ ਬਣ ਜਾਏਗਾ ਸਤਿਗੁਰ ਕਿਰਪਾ ਕਰਨ ਸਭਨਾ ਦਾ ਆਵੇ ਆ ਗਾਵੇ ਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਕੇ ਦਰਗੁਰੂ ਨਾਮ ਦੇ ਆਂਦਾ ਤਾਂ ਬਖਸ਼ਣ ਜੀ ਹੋਇਆਂ ਭੁੱਲਾਂ ਦੀ ਖਿਮਾ ਵਾਹਿ ਹੈ ਗੁਰਜੀਤ ਕਾ ਖਾਲਸਾ ਵਾਹਿ ਹੈ ਗੁਰਜੀ ਕੀ ਫਤ